ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਉਮੀਦ ਕਰਦੀ ਕਿ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ। ਆਓ ਆਪਾਂ ਆਪਣੇ ਦੰਦਾਂ ਨੂੰ ਕਿੱਦਾਂ ਬਚਾ ਸਕਦੇ ਹਾਂ, ਅਨਮੋਲ ਦੰਦਾਂ ਨੂੰ, ਆਓ ਆਪਾਂ ਦੱਸਦੇ ਹਾਂ ਤੁਹਾਨੂੰ। ਸਾਡੇ ਨਾਲ ਐਂਡ ਤੱਕ ਬਣੇ ਰਹਿਣਾ ਵਲੌਗ 'ਚ।
ਜਿੱਦਾਂ ਆਪਣੇ ਹੁਣ ਦੰਦ ਨੇ ਤਾਂ ਹੱਸਦੇ ਪਏ ਆ ਹਨਾ, ਤੇ ਜਿੰਨਾ ਭੈਣ ਭਰਾਵਾਂ ਦੇ ਦੰਦ ਨਹੀਂ ਨਾ ਹੁੰਦੇ, ਉਹਨਾਂ ਨੂੰ ਪੁੱਛ ਕੇ ਵੇਖੋ, ਤਾਂ ਕਿ ਬਜ਼ੁਰਗਾਂ ਦਾ ਵੀ ਕਹਿਣਾ ਹੈ ਕਿ ਦੰਦ ਕੀ ਤੇ ਸਵਾਦ ਕਿਆ। ਹਾਂਜੀ, ਬਹੁਤ ਵਧੀਆ ਆਪਣੇ ਬਜ਼ੁਰਗ ਵੀ ਇਹ ਗੱਲਾਂ ਕਹਿ ਗਏ ਨੇ ਤੇ ਸਵਾਦ ਤੇ ਜਾਂਦਾ। ਹਾਂਜੀ, ਜਿੱਦਾਂ ਹੁਣ ਆਪਣੀ ਸਰਦੀਆਂ ਨੂੰ ਮੂਲੀਆਂ ਆਉਂਦੀਆਂ ਨੇ ਖਾਣ ਨੂੰ, ਬਹੁਤ ਟੇਸਟੀ ਹੁੰਦੀਆਂ ਨੇ, ਉਹ ਵੀ ਨਹੀਂ ਉਹ ਖਾ ਸਕਦੇ। ਖੀਰਾ ਆਉਂਦਾ ਹੈ, ਖੀਰਾ ਵੀ ਨਹੀਂ ਉਹ ਖਾ ਸਕਦੇ। ਤੇ ਕਈ ਚੀਜ਼ਾਂ ਨੇ ਜਿੱਦਾਂ ਛੋਲੇ ਗੁੜ ਹਨਾ ਆਪਾਂ ਖਾਂਦੇ ਹਾਂ, ਉਹ ਕੁਛ ਨਹੀਂ ਵਿਚਾਰੇ ਖਾ ਸਕਦੇ ਕਿ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਕਿ ਆਪਾਂ ਵੀ ਇਹਨਾਂ ਚੀਜ਼ਾਂ ਨੂੰ ਖਾਈਏ ਹਨਾ। ਤੇ ਦੰਦਾਂ ਦੇ ਨਾਲ ਵਾਕਈ ਸਵਾਦ ਵੀ ਦੰਦਾਂ ਦੇ ਨਾਲ ਹੀ ਹੁੰਦਾ ਹੈ ਨਾ, ਤੇ ਸਵਾਦ ਤੇ ਹੁੰਦਾ ਹੁੰਦਾ, ਸਮਾਈਲ ਹੋ ਗਈ, ਆਪਾਂ ਕਿਤੇ ਗਏ ਆ, ਆਪਾਂ ਬਹੁਤ ਜਾਣਿਆਂ ਦੇ ਵਿੱਚ ਗਏ ਆ, ਕੋਈ ਹੱਸ ਪਏ ਆ, ਆਪਾਂ ਹੱਸ ਵੀ ਪੈਂਦੇ ਆ। ਤੇ ਜਿਨ੍ਹਾਂ ਦੇ ਦੰਦ ਨਹੀਂ ਹੁੰਦੇ, ਵਿਚਾਰੇ ਬਹੁਤ ਜ਼ਿਆਦਾ ਹੋ ਜਾਂਦੇ ਨੇ ਪਰੇਸ਼ਾਨ, ਵੀ ਆਪਣੇ ਫੇਸ ਦੇ ਅੱਗੇ ਕੱਪੜਾ ਵੀ ਦੇ ਕੇ ਹੱਸਦੇ ਨੇ ਹਨਾ, ਤਾਂ ਕਿ ਇਹਨਾਂ ਦਾ ਵੀ ਖੁੱਲ ਕੇ ਹੱਸਣ ਨੂੰ ਦਿਲ ਤੇ ਸਭ ਦਾ ਹੀ ਕਰਦਾ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ ਨਾ, ਹੱਸਦੇ ਹੱਸਦੇ ਰਹਿਣ। ਤੇ ਜਿਹੜੇ ਦੰਦ ਨੇ ਨਾ ਜੀ, ਆਪਣੇ ਮੂੰਹ ਦੀ ਸ਼ਾਨ ਵੀ ਨੇ ਹਨਾ, ਜਿੱਦਾਂ ਆਪਾਂ ਹੱਸਦੇ ਆ, ਮੂੰਹ ਦੀ ਸ਼ਾਨ ਹੈ ਆਪਣੇ ਦੰਦ। ਤੇ ਆਓ ਆਪਾਂ ਆਪਣੇ ਦੰਦਾਂ ਨੂੰ ਬਚਾਈਏ। ਆਪਾਂ ਜੇ ਤੁਹਾਡੇ ਲਈ ਇੱਕ ਨਵੇਂ ਤਰੀਕੇ ਦੀ ਦੰਦਾਂ ਨੂੰ ਬਚਾਉਣ ਵਾਸਤੇ ਆਪਾਂ ਤਰੀਕਾ ਲੈ ਕੇ ਆਏ ਹਾਂ, ਤੇ ਪਲੀਜ਼ ਸਾਡੇ ਨਾਲ ਐਂਡ ਤੱਕ ਵਲੌਗ 'ਤੇ ਬਣੇ ਰਹਿਣਾ। ਤਾਂ ਆਓ ਅੱਜ ਆਪਾਂ ਤੁਹਾਨੂੰ ਦੱਸੀਏ ਕਿ ਜਿੱਦਾਂ ਆਪਣੇ ਦੰਦ ਕਈ ਵਾਰ ਬਹੁਤ ਜ਼ਿਆਦਾ ਦੁਖਦੇ ਨੇ ਹਨਾ, ਤੇ ਦੰਦਾਂ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ, ਅਚਾਨਕ ਵੀ ਕਈ ਵਾਰ ਪੇਨ ਹੋਣ ਲੱਗ ਜਾਂਦੀ ਹੈ। ਰਾਤ ਦਾ ਸਮਾਂ ਹੁੰਦਾ ਹੈ, ਜਾਂ ਆਪਾਂ ਕੁਛ ਰੋਟੀ ਵਗੈਰਾ ਖਾਂਦੇ ਤੇ ਤਾਂ ਵੀ ਸਾਡੇ ਦੰਦਾਂ ਵਿੱਚ ਬਹੁਤ ਜ਼ਿਆਦਾ ਪੇਨ ਹੋਣ ਲੱਗ ਜਾਂਦੀ ਤੇ ਪਰੇਸ਼ਾਨ ਹੋ ਜਾਂਦੇ ਆ। ਤਾਂ ਕਿ ਦੰਦਾਂ ਦੀ ਜਿਹੜੀ ਪੇਨ ਹੁੰਦੀ ਨਾ, ਬਹੁਤ ਹੀ ਜ਼ਿਆਦਾ ਦਰਦ ਕਰਦੀ ਔਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਈਦਾ। ਨਾ ਹੀ ਪਾਣੀ ਪੀਤਾ ਜਾਂਦਾ ਹਨਾ, ਤੇ ਨਾ ਹੀ ਕੁਛ ਖਾਧਾ ਜਾਂਦਾ। ਔਰ ਪਾਣੀ ਵੀ ਪੀਏ ਤੇ ਇੱਥੇ ਠੰਡਾ ਵੀ ਲੱਗਦਾ, ਜੇ ਤਾਜ਼ਾ ਠੰਡਾ ਪਾਣੀ ਪੀਣੇ ਤੇ ਬਹੁਤ ਹੀ ਜ਼ਿਆਦਾ ਠੰਡਾ ਲੱਗਦਾ ਕਿ ਸਾਡੇ ਦੰਦ ਦੁਖਣ ਵੀ ਲੱਗ ਜਾਂਦੇ ਨੇ ਹਨਾ। ਕੋਸਾ ਕੋਸਾ ਪੀਏ ਤੇ ਉਹ ਵੀ ਠੰਡਾ ਲੱਗਦਾ। ਤੇ ਉਹ ਤਾਂ ਹੁੰਦਾ ਹੈ ਜਦੋਂ ਸਾਡੇ ਦੰਦਾਂ ਵਿੱਚ ਪਸ ਪੈ ਜਾਂਦੀ ਹੈ ਹਨਾ, ਉਹਦੇ ਨਾਲ ਵੀ ਸਾਡੇ ਹੁੰਦਾ। ਜੇ ਦੰਦਾਂ ਵਿੱਚ ਕੀੜਾ ਲੱਗ ਜਾਂਦਾ, ਉਹਦੇ ਨਾਲ ਵੀ ਸਾਡੇ ਦੰਦਾਂ ਵਿੱਚ ਕਈ ਵਾਰ ਬਹੁਤ ਜ਼ਿਆਦਾ ਪੇਨ ਹੁੰਦੀ ਹੈ। ਤੇ ਆਓ ਅੱਜ ਆਪਾਂ ਤੁਹਾਨੂੰ ਕੁਝ ਨਵੇਂ ਤਰੀਕੇ ਦੀਆਂ ਦੰਦਾਂ ਨੂੰ ਬਚਾਉਣ ਵਾਸਤੇ ਤਰੀਕਾ ਦੱਸਦੇ ਹਾਂ। ਦੰਦਾਂ ਦੀ ਦਰਦ ਹੁੰਦੀ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਕਈਆਂ ਦੇ ਆਪਾਂ ਸੁਣਦੇ ਆ ਨਾ ਵੀ ਬਹੁਤ ਜ਼ਿਆਦਾ ਮੇਰੇ ਦੰਦਾਂ ਦੀ ਪੇਨ ਹੋਈ। ਜੇ ਕਈ ਵਾਰ ਆਪਾਂ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹਾਂ, ਕਿਤੇ ਆਪਾਂ ਮੈਰਿਜ ਦੇ ਵਿੱਚ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਤੇ ਉੱਥੇ ਸਾਡੇ ਦੰਦਾਂ ਵਿੱਚ ਅਚਾਨਕ ਪੀੜ ਦਰਦ ਹੋਣ ਲੱਗ ਜਾਂਦੀ ਹੈ, ਤਾਂ ਆਪਾਂ ਨੂੰ ਉਸ ਟਾਈਮ ਆਪਾਂ ਨੂੰ ਮੈਡੀਸਨ ਦੀ ਲੋੜ ਹੁੰਦੀ ਹੈ ਤੇ ਮੈਡੀਸਨ ਵੀ ਨਹੀਂ ਮਿਲਦੀ। ਕਈ ਵਾਰ ਆਪਾਂ ਅਣਜਾਣ ਸ਼ਹਿਰ 'ਚ ਗਏ ਹੁੰਦੇ ਹਾਂ ਤਾਂ ਆਪਣੇ ਕੋਲ ਮੈਡੀਸਨ ਨਹੀਂ ਹੁੰਦੀ ਨਾ, ਤਾਂ ਆਪਾਂ ਕਿੰਨੀ ਦਰਦ ਮਹਿਸੂਸ ਕਰਦੇ ਹਾਂ। ਤੇ ਇਹ ਕੋਈ ਜ਼ਿਆਦਾ ਆਪਣੇ ਕੋਲ ਵੱਡਾ ਨੁਕਤਾ ਨਹੀਂ, ਜ਼ਿਆਦਾ ਕੋਈ ਵੱਡੀ ਚੀਜ਼ ਉਹ ਨਹੀਂ ਹੈਗਾ, ਇਹ ਨੋਰਮਲ ਆਪਣੇ ਘਰ ਦੀਆਂ ਚੀਜ਼ਾਂ ਹੀ ਨੇ। ਆਹ ਦੇਖੋ, ਆਪਾਂ ਥੋੜੀ ਹਲਦੀ ਲਈ ਆ, ਨਮਕ, ਇੱਕ ਕਟੋਰੀ 'ਚ ਆਪਾਂ ਥੋੜਾ ਜਿਹਾ ਨਮਕ ਲਿਆ ਤੇ ਇੱਕ ਕਟੋਰੀ ਵਿੱਚ ਆਪਾਂ ਸਰੋਂ ਦਾ ਤੇਲ ਲਿਆ ਆ। ਇਹ ਤੇ ਨਾਰਮਲੀ ਆਪਣੇ ਸਾਰਿਆਂ ਦੇ ਘਰੇ ਹੁੰਦੀਆਂ ਨੇ, ਹਨਾ। ਹਲਦੀ ਵੀ ਤਾਂ ਨਮਕ ਵੀ ਸਭ ਦੇ ਘਰੇ ਹੁੰਦਾ ਹੈ, ਹਨਾ। ਕਿਤੇ ਵੀ ਆਪਾਂ ਜਾਂਦੇ ਹਾਂ, ਉਹਨਾਂ ਦੇ ਘਰੇ ਵੀ ਨਮਕ ਤੇ ਹਲਦੀ ਤੇ ਤੇਲ ਤਾਂ ਜ਼ਰੂਰ ਹੁੰਦਾ ਹੈ। ਤੇ ਆਓ ਅੱਜ ਆਪਾਂ ਤੁਹਾਨੂੰ ਦੱਸੀਏ ਕਿ 5 ਮਿੰਟਾਂ ਵਿੱਚ ਦਰਦ ਤੋਂ ਕਿੱਦਾਂ ਬਚਣਾ, ਦੰਦਾਂ ਦੀ ਦਰਦ ਤੋਂ 5 ਮਿੰਟ ਦੇ ਵਿੱਚ ਆਪਾਂ ਕਿੱਦਾਂ ਰਾਹਤ ਪਾ ਸਕਦੇ ਹਾਂ। ਆਓ ਆਪਾਂ ਤੁਹਾਨੂੰ ਦੱਸੀਏ, ਹਨਾ। ਆਹ ਦੇਖੋ, ਜਿੱਦਾਂ ਆਪਾਂ ਨਾ ਹੱਥ ਤੇ ਥੋੜਾ ਜਿਹਾ ਸਰੋਂ ਦਾ ਤੇਲ ਲੈ ਲਿਆ। ਆਹ ਦੇਖੋ ਨਾ, ਥੋੜਾ ਜਿਹਾ ਲਿਆ ਆ, ਜ਼ਿਆਦਾ ਨਹੀਂ ਲੈਣਾ ਹੈਗਾ, ਹਨਾ। ਤੇ ਚੁਟਕੀ ਜਿਹੀ ਆਪਾਂ ਨਾ ਆਹ ਚੁਟਕੀ ਦੇ ਨਾਲ ਚੁੱਕਣੀ ਆ, ਚਮਚ ਦੇ ਨਾਲ ਨਹੀਂ, ਕਿਸੇ ਚੀਜ਼ ਨਾਲ ਨਹੀਂ। ਆਪਾਂ ਇੱਕ ਚੁਟਕੀ ਹਲਦੀ ਪਾ ਲੈਣੀ ਆ। ਆਹ ਦੇਖੋ, ਜ਼ਿਆਦਾ ਆਪਾਂ ਹਲਦੀ ਵੀ ਨਹੀਂ ਲੈਣੀ, ਠੀਕ ਹੈ। ਇੱਕ ਚੁਟਕੀ ਆਪਾਂ ਲੈਣਾ ਨਮਕ। ਕਈ ਵਾਰ ਬਹੁਤ ਜ਼ਿਆਦਾ ਪੇਨ ਹੋਣ ਲੱਗ ਜਾਂਦੀ, ਅਚਾਨਕ ਵੀ ਹੋਣ ਲੱਗ ਜਾਂਦੀ, ਰਾਤ ਨੂੰ ਵੀ ਹੋਣ ਲੱਗ ਜਾਂਦੀ ਤੇ ਕਹਿ ਹੀ ਦਈਦਾ ਕਿ ਉਹ ਇਸ ਟਾਈਮ ਤੇ ਡਾਕਟਰ ਵੀ ਚਲੇ ਗਏ ਨੇ। ਹਾਂਜੀ, ਇਹ ਗੱਲ ਆਪਾਂ ਸਾਰਿਆਂ ਦੇ ਘਰਾਂ 'ਚ ਹੋਣ ਹੀ ਲੱਗ ਜਾਂਦੀ ਕਿ ਡਾਕਟਰ ਨਹੀਂ ਹੈਗੇ। ਆਹ ਦੇਖੋ, ਆਪਾਂ ਇਹਨਾਂ ਨੂੰ ਨਾ ਅੱਛੀ ਤਰ੍ਹਾਂ ਹੱਥ ਦੇ ਉੱਤੇ ਮੈਲਟ ਕਰਨਾ ਹੈ। ਆਹ ਦੇਖੋ ਨਾ, ਤੇ ਜਿੱਦਾਂ ਨਾ ਇਹ ਨੋਰਮਲ ਵੀ ਆਪਾਂ ਘਰ ਵਿੱਚ ਯੂਜ਼ ਕਰ ਸਕਦੇ, ਜਿੱਦਾਂ ਆਪਾਂ ਰੈਗੂਲਰ ਵੀ ਕਰ ਸਕਦੇ, ਜ਼ਰੂਰੀ ਨਹੀਂ ਦੰਦਾਂ 'ਚ ਪੇਨ ਹੋਏ ਆਪਾਂ ਤਾਂ ਹੀ ਯੂਜ਼ ਕਰਨੀ ਆ। ਦੰਦਾਂ ਦੇ ਜਦੋਂ ਪੇਨ ਹੋਏ ਤਾਂ ਤੁਸੀਂ ਜ਼ਰੂਰ ਕਰੋ। ਇਹ ਤੁਸੀਂ ਤਰੀਕਾ ਅਪਣਾਓਗੇ, ਤੁਹਾਡੇ ਦੰਦਾਂ ਵਿੱਚ ਕਦੇ ਦਰਦ ਨਹੀਂ ਹੋਏਗਾ ਔਰ ਤੁਹਾਨੂੰ 5 ਮਿੰਟ ਵਿੱਚ ਇੰਨਾ ਜ਼ਿਆਦਾ ਆਰਾਮ ਮਿਲ ਜਾਏਗਾ। ਤੇ ਤੁਸੀਂ ਜਿੱਦਾਂ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਤੇ ਕਰ ਵੀ ਸਕਦੇ ਹੋ ਰੋਜ਼। ਜਿਨ੍ਹਾਂ ਦੇ ਨਹੀਂ ਵੀ ਦਰਦ ਹੁੰਦਾ ਨਾ, ਉਹ ਵੀ ਇਸ ਚੀਜ਼ ਨੂੰ। ਆਹ ਦੇਖੋ, ਆਪਾਂ ਇਹਨੂੰ ਮੈਲਟ ਕਰ ਲਿਆ, ਤਾਂ ਕਿ ਹਲਦੀ ਆਪਾਂ ਤਾਂ ਥੋੜੀ ਪਾਈ ਕਿ ਸਾਡੇ ਮੂੰਹ ਦੇ ਵਿੱਚ ਪੀਲਾਪਨ ਨਾ ਆਵੇ ਨਾ। ਤੇ ਨਮਕ ਆਪਾਂ ਨਾ ਸਿਰਫ ਟੇਸਟ ਅਨੁਸਾਰ ਪਾਣਾ, ਤਾਂ ਕਿ ਜੇ ਹਲਦੀ ਤੇਲ ਦਾ ਨਾ ਸਾਡੇ ਮੂੰਹ 'ਚ ਟੇਸਟ ਜਿਹਾ ਆਏਗਾ ਨਾ, ਤੇ ਆਪਾਂ ਨਮਕ ਪਾ ਲਾਂਗੇ ਨਾ, ਥੋੜਾ ਅਲੱਗ ਜਿਹਾ ਟੇਸਟ ਵੀ ਆ ਜਾਏਗਾ। ਔਰ ਸਾਡੇ ਦਾ ਜਿਹੜਾ ਮੂੰਹ ਵਿੱਚ ਆ ਜਿਹੜੀ ਹਲਦੀ ਆ, ਹਲਦੀ ਤਾਂ ਬਹੁਤ ਹੀ ਬੈਟਰ ਹੈ। ਇਹ ਫੇਸ ਤੇ ਵੀ ਲਗਾਉਂਦੇ ਨੇ, ਹਨਾ, ਫੇਸ ਤੇ ਵੀ ਲਗਾਉਣਾ, ਜਿੱਦਾਂ ਆਪਾਂ ਦਹੀਂ ਦੇ ਵਿੱਚ ਮਿਕਸ ਕਰਕੇ, ਬੇਸਨ ਲਾ ਕੇ ਹਲਦੀ ਉਹਦੇ ਵਿੱਚ ਵੀ ਆਪਾਂ ਮਿਕਸ ਕਰਕੇ ਫੇਸ ਤੇ ਲਗਾਣੇ ਨਾ, ਫੇਸ ਵੀ ਬਹੁਤ ਜ਼ਿਆਦਾ ਆਪਣਾ ਸਾਫ਼ ਹੁੰਦਾ ਉਹਦੇ ਨਾਲ ਔਰ ਗਲੋ ਵੀ ਆਂਦਾ ਨਾ। ਜੇ ਫੋੜਾ ਫਿੰਸੀ ਕਿਤੇ ਜ਼ਖਮ ਹੋ ਗਿਆ ਹੈ, ਹਨਾ, ਤੇ ਉੱਥੇ ਵੀ ਆਪਾਂ ਹਲਦੀ ਯੂਜ਼ ਕਰ ਸਕਦੇ ਹਾਂ, ਹਨਾ। ਤੇ ਜਿਹੜੇ ਆਪਣੇ ਦੰਦ ਵਿੱਚ ਦਰਦ ਆ ਤੇ ਉਹਦੇ ਵਿੱਚ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਆਓ ਆਪਾਂ ਹੁਣ ਤੁਹਾਨੂੰ ਆਪਾਂ ਤਰੀਕਾ ਦੱਸਦੇ ਕਿ ਆਪਾਂ ਦੰਦਾਂ ਵਿੱਚ ਇਹਨਾਂ ਨੂੰ ਕਿੱਦਾਂ ਯੂਜ਼ ਕਰਨਾ, ਹਨਾ। ਇਹਨਾਂ ਨੂੰ ਆਪਾਂ ਏਦਾਂ ਲੈਣਾ ਹੈ ਨਾ, ਇਹਨੂੰ ਆਪਾਂ ਬਰਸ਼ ਦੇ ਨਾਲ ਨਹੀਂ ਯੂਜ਼ ਕਰਨਾ, ਇਹਨੂੰ ਆਪਾਂ ਆਪਣੀ ਫਿੰਗਰ ਦੇ ਨਾਲ ਛੋਟੀ ਜਿਹੀ ਟਿਪਸ ਦੇ ਉੱਤੇ ਆਪਾਂ ਏਦਾਂ ਲਗਾ ਲੈਣੀ ਆ, ਹਨਾ। ਤੇ ਆਪਾਂ ਆਪਣੇ ਨਾ ਮੂੰਹ ਦੇ ਵਿੱਚ ਹੌਲੀ ਹੌਲੀ, ਆ ਦੇਖੋ, ਮਲਾਂਗੇ, ਆਪਾਂ ਤੁਹਾਨੂੰ ਦੱਸਦੇ ਹਾਂ, ਤਾਂ ਕਿ ਆਪਾਂ ਨਾ ਘਰ ਵਿੱਚ 2-3 ਦਿਨ ਬਾਅਦ ਮੈਂ ਜ਼ਰੂਰ ਕਰਦੀ ਹਾਂ, ਹਨਾ।
ਤਾਂ ਮੈਂ ਤੇ ਬੱਚਿਆਂ ਨੂੰ ਵੀ ਕਹਿੰਦੀ ਆ, ਪਰ ਬੱਚੇ ਕਰਦੇ ਨਹੀਂ। ਬੱਚਿਆਂ ਲਈ ਨਾ ਆਪਾਂ ਡਾਕਟਰ ਪੇਸਟ ਲਿਆਂਦੀ, ਡਾਕਟਰ ਤੋਂ ਪੁੱਛ ਕੇ ਤੇ ਆਪਾਂ ਬੱਚਿਆਂ ਨੂੰ ਉਹ ਕਰਾਉਂਦੇ ਆ, ਹਨਾ। ਤੇ ਜਿਹੜੇ ਵੱਡੇ ਨੇ, ਆਪਣੇ ਦੰਦਾਂ ਵਿੱਚ ਕਈ ਵਾਰ ਜ਼ਿਆਦਾ ਪੇਨ ਹੋਣ ਲੱਗ ਜਾਂਦੀ, ਵੈਅ ਦੇ ਨਾਲ ਵੀ ਹੋਣ ਲੱਗ ਜਾਂਦੀ ਮੁਸ਼ਕ, ਹਨਾ। ਤੇ ਆਓ ਆਪਾਂ ਤੁਹਾਨੂੰ ਦੱਸੀਏ ਕਿ ਆਪਾਂ ਇਹਨਾਂ ਨੂੰ ਕਿੱਦਾਂ ਯੂਜ਼ ਕਰਨਾ। ਆਪਾਂ ਇਹਨਾਂ ਫਿੰਗਰ ਦੇ ਨਾਲ ਲੈ ਲਿਆ, ਠੀਕ ਹੈ। ਆ ਦੇਖੋ, ਮੈਲਟ ਕਰ ਲਓ। ਹੌਲੀ ਹੌਲੀ ਇਹਨੂੰ ਆਪਾਂ ਯੂਜ਼ ਕਰਾਂਗੇ, ਠੀਕ ਹੈ। ਜ਼ਿਆਦਾ ਨਹੀਂ ਕਰਨਾ, ਹੌਲੀ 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 ਕਰੋ। ਤੇ ਆਓ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਾਲੀ ਮਿਰਚ ਦਾ ਵੀ। ਆਪਣੇ ਕੋਲ ਚਾਰ, ਆਹ ਦੇਖੋ, ਥੋੜੀਆਂ ਜਿਹੀਆਂ ਕਾਲੀਆਂ ਮਿਰਚ, ਸਾਬਤ ਕਾਲੀ ਮਿਰਚ ਛੋਟੀ, ਹਨਾ। ਤੇ ਆਪਣੇ ਜਿੱਦਾਂ ਦੰਦਾਂ ਵਿੱਚ ਪੇਨ ਹੁੰਦੀ ਆ, ਹਨਾ, ਤੇ ਜਿੱਦਾਂ ਆਪਾਂ ਹਲਦੀ ਦਾ, ਨਮਕ ਦਾ ਤੇ ਥੋੜਾ ਸਰੋਂ ਦੇ ਤੇਲ ਦਾ, ਹਨਾ, ਆਪਾਂ ਪੇਸਟ ਬਣਾਈ ਸੀ, ਆਪਾਂ ਪੂਰੇ ਆਪਣੇ ਦੰਦਾਂ ਵਿੱਚ ਪੇਸਟ ਵਾਂਗੂ ਕੀਤੀ, ਹਨਾ। ਤਾਂ ਆਪਾਂ ਫਿਰ 1 ਘੰਟੇ ਬਾਅਦ ਆਪਾਂ ਕੁਰਲੀ ਕਰ ਲਾਂਗੇ, ਠੀਕ ਹੈ। ਤੇ ਜਿਹੜੀ ਆ ਆਪਣੀ ਕਾਲੀ ਮਿਰਚ ਹੈ ਨਾ, ਇਹ ਵੀ ਆਪਣੇ ਦੰਦਾਂ ਲਈ ਬਹੁਤ ਹੀ ਬੈਟਰ ਹੈ। ਤੇ ਜਿੱਦਾਂ ਤੁਹਾਡੇ ਦੰਦਾਂ ਵਿੱਚ ਕਈ ਵਾਰ ਪੇਨ ਹੁੰਦੀ ਹੈ ਤੇ ਕਈ ਕਹਿ ਦਿੰਦੇ ਨੇ ਲੌਂਗ ਲਾਓ, ਕਦੇ ਤੁਸੀਂ ਲੌਂਗ ਨਾ ਯੂਜ਼ ਕਰਿਓ, ਤਾਂ ਕਿ ਜਿਹੜਾ ਲੌਂਗ ਹੁੰਦਾ ਨਾ, ਬਹੁਤ ਜ਼ਿਆਦਾ ਗਰਮ ਹੁੰਦੇ ਨੇ ਤੇ ਆਪਣੀ ਜੀਭ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਹੁੰਦੀ ਹੈ, ਉਹਦੇ ਵਿੱਚ ਤਾਂ ਆਪਣੀ ਜੀਭ ਦੇ ਵਿੱਚ ਛਾਲੇ ਵੀ ਹੋ ਸਕਦੇ ਨੇ, ਹਨਾ। ਤੇ ਤੁਸੀਂ ਕਦੇ ਵੀ ਭੈਣ ਭਰਾਵੋ, ਕਦੇ ਵੀ ਲੌਂਗ ਨਾ ਯੂਜ਼ ਕਰੋ। ਜਿਹੜੀ ਕਾਲੀ ਮਿਰਚ ਹੈ ਨਾ, ਇਹ ਤੇ ਨੋਰਮਲ ਹੈ, ਹਨਾ। ਤੇ ਤੁਸੀਂ ਕਾਲੀ ਮਿਰਚ ਨੂੰ, ਆਪਾਂ ਤੁਹਾਨੂੰ ਦੱਸਦੇ ਹਾਂ, ਕਾਲੀ ਮਿਰਚ ਆ ਦੇਖੋ, ਮੈਂ ਕੁੱਟ ਕੇ ਵੀ ਰੱਖੀ ਹੋਈ ਆ, ਆ ਤੁਹਾਨੂੰ ਦੱਸਦੀ ਆ। ਆ ਦੇਖੋ, ਮੈਂ ਨਾ ਅੱਜ ਜਿੱਦਾਂ ਨਾ ਤੁਸੀਂ ਇੱਕ ਇਹਦੇ ਨਾਲ ਵੇਲਣੇ, ਜਿੱਦਾਂ ਆਪਣੇ ਰੋਟੀ ਬਣਾਉਣ ਵਾਲਾ ਮੇਰਾ ਵੇਲਣਾ, ਇਹ ਟੁੱਟ ਗਿਆ ਸੀ, ਹਨਾ। ਤੇ ਇਹਦੇ ਨਾਲ ਨਾ ਮੈਂ ਜਿੱਦਾਂ ਦਹੀਂ ਵਿੱਚ ਵੀ ਆਪਾਂ ਕਾਲੀ ਮਿਰਚ ਪਾਉਂਦੇ ਆ ਨਾ, ਕਾਲੀ ਮਿਰਚ ਪਾਊਡਰ ਤੇ ਮਿਲ ਜਾਂਦਾ, ਪਰ ਆਪਾਂ ਉਹ ਯੂਜ਼ ਨਹੀਂ ਕਰਦੇ ਹੈਗੇ। ਮੈਂ ਨਾ ਜ਼ਿਆਦਾਤਰ ਕਾਲੀਆਂ ਮਿਰਚ ਆਪਾਂ ਸਾਬਤ ਲਿਆ ਕੇ ਨਾ ਉਹਨਾਂ ਨੂੰ ਆਪਾਂ ਕੁੱਟਦੇ ਆ, ਹਨਾ, ਤੇ ਮੈਂ ਇਹਦੇ ਨਾਲ ਹੀ ਕੁੱਟਦੀ ਆ ਕਾਲੀ ਮਿਰਚ, ਹਨਾ। ਤੇ ਤੁਸੀਂ ਵੀ ਇਹੀ ਚੀਜ਼ ਨਾਲ, ਜਿੱਦਾਂ ਤੁਹਾਡੇ ਘਰ ਵੇਲਣ ਹੋਵੇ, ਜਿਹਦੇ ਨਾਲ ਤੁਸੀਂ ਅਦਰਕ ਵਗੈਰਾ ਕਰਦੇ ਹੋ ਜਾਂ ਮਿਰਚ ਵਗੈਰਾ ਕਰਦੇ ਹੋ, ਤੁਸੀਂ ਉਹਦੇ ਨਾਲ ਨਾ ਕੁੱਟੋ, ਤਾਂ ਕਿ ਆਪਣੇ ਜਿੱਥੇ ਦੰਦਾਂ ਵਿੱਚ ਪੇਨ ਹੋ ਰਹੀ ਹੈ ਨਾ, ਉੱਥੇ ਆਪਣੇ ਪੱਸ ਹੁੰਦੀ ਆ, ਹਨਾ, ਤੇ ਫਿਰ ਤੁਸੀਂ ਮਿਰਚ ਵਾਲੀ ਚੀਜ਼ ਨਾਲ ਨਹੀਂ ਉਹਨੂੰ ਕੁੱਟ ਸਕਦੇ, ਹਨਾ। ਜਿੱਦਾਂ ਅਦਰਕ ਵੀ ਕਈ ਵਾਰ ਭੈਣਾਂ, ਉਹ ਵੀ ਹੈਗਾ ਆਪਣੇ ਕੋਲ ਅਦਰਕ ਕੁੱਟਣ ਵਾਲਾ, ਪਰ ਅਦਰਕ ਵਾਲੀ ਚੀਜ਼ 'ਚ ਨਹੀਂ ਕੁੱਟਣਾ ਹੈਗਾ, ਤਾਂ ਕਿ ਜਦੋਂ ਆਪਾਂ ਦੰਦਾਂ ਵਿੱਚ ਭਰਾਂਗੇ ਨਾ ਕਾਲੀ ਮਿਰਚ ਨੂੰ, ਮਿਰਚਾਂ ਵੀ ਲੱਗ ਸਕਦੀਆਂ, ਹਨਾ। ਤੇ ਜਿਹੜਾ ਆਪਣਾ ਵੇਲਣਾ ਹੁੰਦਾ, ਇਹਦੇ ਨਾਲ ਆਪਣੀ ਰੋਟੀ ਪੱਕਦੀ ਹੈ, ਇਹਦੇ ਨਾਲ ਆਪਾਂ ਮਿਰਚ ਵਗੈਰਾ ਤੇ ਨਹੀਂ ਨਾ ਲੱਗੀ ਹੁੰਦੀ। ਤੇ ਤੁਸੀਂ ਥੋੜੀ ਜਿਹੀ ਗਲਾਸੀ ਦੇ ਵਿੱਚ, ਆਹ ਦੇਖੋ, ਮੈਂ ਥੋੜੀਆਂ ਜਿਹੀ ਗਲਾਸੀ ਦੇ ਵਿੱਚ ਕਾਲੀਆਂ ਮਿਰਚਾਂ ਲਈਆਂ ਸੀਗੀਆਂ, ਆਹ ਦੇਖੋ, ਆਹ ਦੇਖੋ ਹਨਾ, ਆਪਾਂ ਕਾਲੀ ਮਿਰਚ ਲਈ ਆ। ਆਹ ਦੇਖੋ, ਆਪਾਂ ਨਾ ਕਾਲੀ ਮਿਰਚ ਲਈ ਆ, ਇਹਨੂੰ ਆਪਾਂ ਜ਼ਿਆਦਾ ਨਹੀਂ ਕੁੱਟਣਾ ਹੈਗਾ, ਇਹਨੂੰ ਆਪਾਂ ਨੋਰਮਲ ਜਿਹਾ ਕੁੱਟਣਾ। ਵੇਖੋ, ਦਰੜ ਫਰੜ ਜਿਹੀ ਆਪਾਂ ਕੀਤੀ ਹੋਈ ਆ ਨਾ। ਆਹ ਵੇਖੋ, ਕੋਈ ਕੋਈ ਸਾਬਤ ਦਾਣਾ, ਕੋਈ ਕੋਈ ਆਪਣੇ ਮੋਟੀ ਜਿਹੀ ਕਰਨੀ ਆ। ਆਪਾਂ ਬਿਲਕੁਲ ਪਾਊਡਰ ਨਹੀਂ ਉਹਦਾ ਬਣਾਉਣਾ ਹੈਗਾ, ਹਨਾ। ਜੇ ਆਪਾਂ ਪਾਊਡਰ ਬਣਾਵਾਂਗੇ ਨਾ, ਤਾਂ ਸਾਡੇ ਮੂੰਹ 'ਚ ਫੈਲ ਜਾਏਗਾ, ਹਨਾ। ਤੇ ਆਪਾਂ ਦਰੜ ਫਰੜ ਜਿਹੀ ਕਰਨੀ ਆ। ਤੇ ਔਰ ਨਾ ਜਿੱਥੇ ਸਾਡੇ ਪੇਨ ਹੁੰਦੀ ਆ, ਜਿੱਥੇ ਸਾਡੇ ਜ਼ਿਆਦਾ ਜਿੱਦਾਂ ਜਾੜ ਵਿੱਚ ਕੀੜਾ ਲੱਗ ਗਿਆ, ਹਨਾ, ਤੇ ਉੱਥੇ ਆਪਾਂ ਏਦਾਂ ਚੁੰਡੀ ਦੇ ਨਾਲ ਏਦਾਂ, ਹਨਾ, ਤੇ ਉਹ ਜਗ੍ਹਾ ਤੇ ਆਪਾਂ ਭਰ ਦੇਣੀ ਆ। ਤੇ ਔਰ ਮੂੰਹ ਨੂੰ ਆਪਾਂ ਨਾ ਬੰਦ ਕਰ ਲੈਣਾ ਥੋੜੀ ਦੇਰ ਤੱਕ, ਹਨਾ। ਤੇ ਤੁਸੀਂ ਦੇਖਿਓ, ਤੁਹਾਡੇ ਦੰਦਾਂ ਵਿੱਚ ਕਦੇ ਪੇਨ ਨਹੀਂ ਹੋਏਗੀ। ਤੇ ਇਹ ਤੁਸੀਂ ਨਾ ਬਿਲਕੁਲ ਐ ਕਰਕੇ ਮੂੰਹ ਨੂੰ ਨਾ ਜਿੱਦਾਂ ਆਪਾਂ ਭਰ ਲਈਏ ਨਾ, ਏਦਾਂ ਕਰਕੇ, ਐ ਕਰਕੇ ਭਰ ਲਈ, ਜਿੱਥੇ ਆਪਣੇ ਪੇਨ ਹੋ ਰਹੀ ਆ ਉੱਥੇ ਤੁਸੀਂ ਜਾੜ ਦੇ ਵਿੱਚ, ਹਨਾ, ਜਿੱਥੇ ਵੀ ਦੰਦਾਂ ਵਿੱਚ, ਜਿੱਥੇ ਵੀ ਆਪਣੇ ਦੰਦਾਂ ਵਿੱਚ ਪੇਨ ਹੁੰਦੀ ਪਈ ਆ, ਪਸ ਆਪਾਂ ਨੂੰ ਪਤਾ ਵੀ ਹਾਏ ਆਪਣੇ ਕੋਲ ਬਹੁਤ ਜ਼ਿਆਦਾ ਬਰਦਾਸ਼ਤ ਨਹੀਂ ਹੋ ਰਹੀ ਦਰਦ, ਤੇ ਤੁਸੀਂ ਇਹ ਨਾ ਕਾਲੀ ਮਿਰਚ ਨੂੰ, ਇਹ ਤੇ ਨਾਰਮਲ ਇਹ ਵੀ ਘਰ ਵਿੱਚ ਆਪਣੇ ਚੀਜ਼ ਹੁੰਦੀ ਆ, ਹਰ ਵਕਤ ਮੌਜੂਦ ਹੁੰਦੀ ਹੈ ਨਾ। ਤੇ ਆਪਾਂ ਇਹਨਾਂ ਨੂੰ ਏਦਾਂ ਚੁੰਡੀ ਦੇ ਨਾਲ ਨਾ ਐ ਭਰ ਲੈਣਾ ਤੇ ਉਹਦਾ ਮੂੰਹ ਬੰਦ ਕਰ ਲੈਣਾ, ਮੂੰਹ ਬੰਦ ਕਰ ਲੈਣਾ ਥੋੜੀ ਦੇਰ ਵਾਸਤੇ, ਬੋਲਦੇ ਰਹੋ ਬਾਅਦ ਚ। ਤੇ ਬਾਅਦ ਚ ਤੁਸੀਂ ਨਾ ਜਿੰਨੀ ਤੁਹਾਡੇ ਪੇਨ ਦਰਦ ਹੋਈ ਸੀ ਨਾ, ਤੁਹਾਨੂੰ ਉਨਾ ਹੀ ਰਾਹਤ, ਔਰ ਜ਼ਿਆਦਾ ਨਹੀਂ, ਇਹ ਨਹੀਂ ਵੀ 2-3 ਘੰਟੇ, ਹਨਾ, 5 ਮਿੰਟ ਦੇ ਵਿੱਚ ਤੁਹਾਨੂੰ ਰਾਹਤ ਮਿਲ ਜੇਗੀ ਔਰ ਤੁਹਾਡੇ ਦੰਦਾਂ ਵਿੱਚ ਬਿਲਕੁਲ ਪੇਨ ਨਹੀਂ ਰਹੇਗੀ। ਤੁਸੀਂ ਉਹਨੂੰ ਕਦੇ ਯੂਜ਼ ਨਾ ਕਰਿਓ ਭੈਣ ਭਰਾਵੋ, ਤਾਂ ਕਿ ਪਤਾ ਕੀ ਆ, ਲੌਂਗ ਜਿਹੜਾ ਹੁੰਦਾ ਨਾ ਬਹੁਤ ਜ਼ਿਆਦਾ ਗਰਮ ਹੁੰਦਾ ਤੇ ਸਾਡੇ ਮੂੰਹ ਵਿੱਚ ਛਾਲੇ ਵੀ ਹੋ ਸਕਦੇ ਨੇ ਉਹਦੇ ਨਾਲ, ਔਰ ਸਾਡੀ ਜੀਭ ਵੀ ਸੜ ਸਕਦੀ ਹੈ, ਜੀਭ ਸਾਡੀ ਮਤਲਬ ਕਿ ਉਹਦੇ ਤੇ ਵੀ ਛਾਲੇ ਹੋ ਸਕਦੇ ਨਾ। ਤੇ ਤੁਸੀਂ ਕਦੇ ਵੀ ਇਹ ਵਾਲਾ ਨੁਕਤਾ ਨਾ ਕਰਿਓ। ਤੇ ਤੁਸੀਂ ਆਹ ਨੋਰਮਲ ਹੈ ਔਰ ਆਸਾਨ ਤਰੀਕਾ, ਬਸ ਆਪਾਂ ਕਿਤੇ ਵੀ ਗਏ ਆ ਨਾ, ਨੋਰਮਲ ਹੀ ਹੁੰਦੀ ਹੈ ਕਾਲੀ ਮਿਰਚ ਤਾਂ ਆਪਣੇ ਘਰਾਂ ਵਿੱਚ। ਤੁਸੀਂ ਸਾਬਤ ਕਾਲੀ ਮਿਰਚ ਲੈ ਕੇ ਛੋਟੀ ਤੇ ਉਹਨੂੰ ਚੰਗੀ ਤਰ੍ਹਾਂ ਨਹੀਂ ਪੀਸਣਾ ਵੀ ਉਹਨੂੰ ਪਾਊਡਰ ਹੀ ਬਣਾ ਲੈਣਾ, ਦਰੜ ਫਰੜ ਜਿਹੀ ਕਰ ਲਿਓ। ਤੇ ਆਹ ਦੇਖੋ ਜਿੱਦਾਂ ਆਪਾਂ ਕੀਤੀ ਹੋਈ ਆ, ਹਨਾ, ਤੇ ਏਦਾਂ ਤੁਸੀਂ ਬਣਾ ਕੇ ਪੇਸਟ ਨਹੀਂ ਬਣਾਣੀ, ਇਹਨੂੰ ਤੁਸੀਂ ਬਸ ਦੰਦਾਂ ਦੇ ਵਿੱਚ ਰੱਖ ਲੈਣਾ ਜਿੱਥੇ ਤੁਹਾਡੇ ਪੇਨ ਹੁੰਦੀ, ਤੇ ਦੇਖਿਓ ਤੁਹਾਡੇ ਦੰਦਾਂ ਵਿੱਚ ਇੰਨਾ ਜ਼ਿਆਦਾ ਆਰਾਮ ਆਏਗਾ। ਤੇ ਪਲੀਜ਼ ਜਿਨ੍ਹਾਂ ਨੂੰ ਸਾਡਾ ਵਲੌਗ ਚੰਗਾ ਲੱਗਾ ਤੇ ਪਲੀਜ਼ ਆਪਾਂ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਨੁਕਤਾ ਕਿੰਨਾ ਕਿੰਨਾ ਨੇ ਕੀਤਾ ਔਰ ਕਿੰਨਾ ਦੇ ਦੰਦਾਂ ਵਿੱਚ ਦਰਦ ਦੀ ਪੇਨ ਹਟੀ ਆ। ਸਭ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।